ਕਿ ਸਾਡੇ ACP East ਬਹੁਤ ਹੀ ਜੋ Ludhiana ਦੇ ਈਸਟ ਵਿੱਚ ਲੱਗੇ ਹੋਏ ਸੀ ਸੰਦੀਪ ਜੀ, ਜਿਨ੍ਹਾਂ ਦੀ ਅੱਜ ਸਵੇਰੇ ਘਰੋਂ ਆਉਂਦੇ ਹੋਏ ਸਮਰਾਲਾ ਰੋਡ ਦੇ ਕੋਲ ਤੇ ਤੇਜ਼ ਰਫ਼ਤਾਰ ਗੱਡੀ ਜਿਹੜੀ ਉਧਰੋਂ ਆ ਰਹੀ ਸੀਗੀ, ACP ਸਾਹਿਬ ਦੀ ਗੱਡੀ ਬਿਲਕੁਲ ਸਹੀ ਰਸਤੇ ਜਾ ਰਹੀ ਸੀਗੀ, ਬਿਲਕੁਲ ਸਲੋ ਗੱਡੀ ਜਾ ਰਹੀ ਸੀਗੀ, ਲੇਕਿਨ ਦੱਸਿਆ ਜਾਂਦਾ ਕਿ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਦੇ ਨਾਲ ਫੇਂਟ ਕੀਤੀ, ਜਿਨ੍ਹਾਂ ਦੀ ਡਰਾਈਵਰ ਦੀ ਤੇ ACP ਸਾਹਿਬ ਦੀ ਮੌਕੇ ਤੇ ਜਿਹੜੀ ਹੈ ਮੌਤ ਹੋ ਗਈ, ਜਿਹਨਾਂ ਨੂੰ ਸਮਰਾਲੇ ਦੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਲਿਆਇਆ ਗਿਆ ਵਾ। ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਿੱਥੇ ਤਮਾਮ ਪੁਲਿਸ ਦੀ ਆਲਾ ਅਧਿਕਾਰੀਆਂ ਦੀ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ ਤੇ ਮੋਰਚਰੀ ਦੇ ਵਿੱਚ ਜਿਹੜਾ ਸੰਦੀਪ ਜੀ ਅਤੇ ਉਹਨਾਂ ਦੇ ਡਰਾਈਵਰ ਦਾ ਜਿਹੜਾ ਪੋਸਟਮਾਰਟਮ ਹੋ ਰਿਹਾ। ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਜੋ ਮੋਰਚਰੀ ਹੈ, ਮੋਰਚਰੀ ਤਸਵੀਰ ਦਿਖਾ ਰਹੇ, ਜਿੱਥੇ ਤਮਾਮ ਅਫਸਰ ਜਿਹੜੇ ਨੇ ਖੜੇ ਹੋਏ ਨੇ, ਆਲਾ ਅਧਿਕਾਰੀ ਖੜੇ ਹੋਏ ਨੇ। ਇਹ ਮੋਰਚਰੀ ਤਸਵੀਰ ਹੈ, ਜਿੱਥੇ ਸਾਡੇ ਮਾਨਯੋਗ ACP Additional Commissioner of Police Sandeep ji, ਜਿਨ੍ਹਾਂ ਦੀ ਹਜੇ ਬਦਲੀ ਜਿਹੜੀ ਹੋਈ ਸੀਗੀ ਈਸਟ ਵਿੱਚ, ਤੇ ਉਹਨਾਂ ਦੀ ਜਿਹੜੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਤੇ ਉਹਨਾਂ ਡਰਾਈਵਰ ਜਿਹੜਾ ਉਹ ਵੀ ਜਿਹੜਾ ਮੌਤ ਹੋ ਗਈ ਹੈ। ਲੇਕਿਨ ਕਈ ਅਧਿਕਾਰੀ ਜਿਹੜੇ ਇੱਥੇ ਖੜੇ ਆ, ਮੋਰਚੇ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਜਿਹੜਾ ਹੋ ਰਿਹਾ ਵਾ। ਲੇਕਿਨ ਦੱਸਿਆ ਜਾਂਦਾ ਕਿ ਇੱਕ ਤੇਜ਼ ਰਫ਼ਤਾਰ ਕਾਰ ਦੀ ਗਲਤੀ ਕਰਕੇ ACP ਸਾਹਿਬ ਜਿਹੜੇ ਸੀਗੇ, ਉਹਨਾਂ ਦਾ ਡਰਾਈਵਰ ਸੀਗਾ ਤੇ ਉਹਨਾਂ ਦੀ ਫੇਂਟ ਹੁੰਦੀ ਹੈ, ਫੇਂਟ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਮਨਪ੍ਰੀਤ ਕੌਰ।
ਮੈਮ, ਰਾਤ ਇੱਕ ਐਕਸੀਡੈਂਟ ਹੋਇਆ, ਡੈਡ ਬੋਡੀ ਆਈਆਂ ਨੇ ਹਸਪਤਾਲ ਤੋਂ, ਕੀ ਮਾਮਲਾ?
ਹਾਂਜੀ। ਹਾਂਜੀ, ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਪਿੰਗ ਸਟੇਜ ਤੇ ਸੀਗੇ, ਬਹੁਤ ਹੀ ਮਤਲਬ ਰਿਵਾਈਵ ਕਰਨ ਵਾਲੀ ਸਟੇਜ ਤੇ ਸੀਗੇ, ਜਿਨ੍ਹਾਂ ਦਾ ਸੀਪੀਆਰ ਕਰਨਾ ਚਾਹੀਦਾ ਸੀਗਾ। ਉਹਨਾਂ ਤੋਂ ਤਿੰਨ ਆਈਆਂ ਸੀਗੀਆਂ, ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ।
ਤੇ ਕੀ ਨਾਮ ਸੀ ਉਹਨਾਂ ਦੇ ਜਿਹੜੇ ਐਕਸਪਾਇਰ ਹੋਏ ਨੇ?
ਇੱਕ ACP Sandeep Singh ਹੈ ਜੀ, ਇੱਕ ਪਰਮਜੋਤ ਸਿੰਘ ਹੈ, ਉਹਨਾਂ ਦਾ ਗਨਮੈਨ ਸੀਗਾ ਕਿਹਾ ਜਾ ਰਿਹਾ, ਸਾਨੂੰ ਦੱਸਿਆ ਜਾ ਰਿਹਾ, ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ ਹੈ, ਨਾਮ ਮੈਨੂੰ ਧਿਆਨ
ਕਿੰਨੀ ਕੁ ਉਮਰ ਹੋਊਗੀ ਉਹਨਾਂ ਨੂੰ ਪਤਾ ਹੈ ਇਹ ਜੀ?
ਅੱਛਾ, 30-40 ਸਾਲ ਦੇ ਆਸ-ਪਾਸ।
ਤੇ ਜਿਹੜਾ ਗਨਮੈਨ ਸੀਗਾ, ਉਹਦੀ ਕਿੰਨੀ ਕੁ ਉਮਰ ਹੋਊਗੀ?
30 ਕੁ ਦੇ ਆਸ-ਪਾਸ।
ਤੇ ਜਿਹੜਾ ਡਰਾਈਵਰ ਸੀ ਉਹਨੂੰ ਰੈਫਰ ਕੀਤਾ ਗਿਆ, ਕਿੱਥੇ ਕੀਤਾ ਗਿਆ?
ਅਸੀਂ ਤਾਂ ਆਪਣੇ ਵੱਲੋਂ ਲੁਧਿਆਣੇ ਰੈਫਰ ਕੀਤਾ ਜੀ।
ਤੇ ਕਿੰਨਾ ਕੁ ਇੰਜਰਡ ਸੀ ਉਹਦਾ, ਕਿੰਨੇ ਸੱਟ ਲੱਗੀ?
ਉਹ ਠੀਕ ਸੀ ਫਿਲਹਾਲ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀਆਂ ਇਨਵੈਸਟੀਗੇਸ਼ਨ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ।
ਡੈਡ ਬੋਡੀ ਹਸਪੀਟਲ
ਹਾਂਜੀ, ਬਿਲਕੁਲ।
ਸਰ, ਇੱਕ ਰਾਤ ਰੋਡ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੁਝ ਬੰਦਿਆਂ ਦੀ ਡੈਥ ਵੀ ਹੋਈ ਹੈ, ਕਿੱਥੇ ਹੋਇਆ, ਕੀ ਘਟਨਾ ਸੀ?
ਇਹ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ASP ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ, ਨਾਲ ਉਹਨਾਂ ਦਾ ਸਟਾਫ ਸੀਗਾ, ਗਨਮੈਨ ਸੀਗੇ, ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਪੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਸਿੱਧੀ ਟੱਕਰ ਹੋ ਗਈ, ਜਿਸ ਨਾਲ ਜਿਹੜੀ ਉਹਨਾਂ ਦੀ ਫੋਰਚੂਨਰ ਗੱਡੀ ਸੀ ਉਹਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸਾਡੀ ਫੋਰਸ ਹੈ ਜਿਹੜੀ ਮੌਕੇ ਤੇ ਪਹੁੰਚ ਗਈ ਸੀਗੀ, ਫਾਇਰ ਬ੍ਰਿਗੇਡ ਗੱਡੀ ਵੀ ਮੰਗਾ ਕੇ ਉੱਥੇ ਅੱਗ ਤੇ ਕਾਬੂ ਪਾਇਆ ਗਿਆ ਤੇ ਅਨਫੋਰਚੂਨਟਲੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਮੁੰਡਾ ਗਨਮੈਨ ਆ, ਉਹਦੀ ਡੈਥ ਹੋ ਗਈ ਹੈ।
ਤੇ ਕਿਤੇ
ਇਹ ਲੁਧਿਆਣੇ ਤੈਨਾਤ ਸੀ।
ਹਸਪੀਟਲ ਕਿੰਨੇ ਜਾਣੇ ਸੀਗੇ?
ਇਹ ਤਿੰਨ ਜਣੇ ਸੀਗੇ ਜੀ।
ਤੀਜੇ ਦੀ
ASP ਸਾਹਿਬ ਤੇ ਇੱਕ ਉਹਨਾਂ ਦਾ ਗਨਮੈਨ, ਇੱਕ ਮੁੰਡਾ ਡਰਾਈਵਰ। ਡਰਾਈਵਰ ਦੇ ਸੱਟਾਂ ਲੱਗੀਆਂ ਤੇ ਗਨਮੈਨ ਤੇ ASP ਸਾਹਿਬ ਦੀ ਡੈਥ ਹੋ ਗਈ।
ਜਿਹੜੀ ਸਕਾਰਪੀਓ ਗੱਡੀ ਦੇ ਜੋ ਬੰਦੇ ਸੀ, ਉਹ ਗ੍ਰਿਫਤਾਰ ਕੀਤੇ ਗਏ?
ਉਹ ਹੈ ਨਹੀਂ ਸੀ ਉੱਥੇ ਜਦੋਂ ਗਏ ਨੇ, ਉਹਦੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਨੇ ਚੱਕ ਲਏ ਨੇ ਉਹ।
ਕੁਛ ਪਤਾ ਲੱਗਿਆ ਗੱਡੀ ਕਿੱਥੇ ਦੀ ਸੀਗੀ ਉਹ?
ਗੱਡੀ ਇਹ ਅੰਮ੍ਰਿਤਸਰ ਇਲਾਕੇ ਦੀ ਹੈ।